ਪਾਣੀ ਦੀ ਸੰਭਾਲ ਪੇਸ਼ ਕਰਨ ਲੱਗਿਆ ਦੋਸਤੋ ਇੱਕ ਰਚਨਾ, ਜੇਕਰ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਾਣੀ ਦੀ ਸੰਭਾਲ ਕਰੋ ਜੀ ਵੱਢੋ ਨਾ ਦਰਖਤ, ਪਾਣੀ ਦੀ ਸੰਭਾਲ ਕਰੋ ਜੀ ਵੱਢੋ ਨਾ ਦਰਖਤ। ਤਪਦੀ ਜਾਂਦੀ ਹੈ ਧਰਤੀ ਲੋਕੋ ਬਿਨ ਛਾਵਾਂ ਦੇ ਹੁਣ, ਤਪਦੀ ਜਾਂਦੀ ਹੈ ਧਰਤੀ ਲੋਕੋ ਬਿਨ ਛਾਵਾਂ ਦੇ ਹੁਣ, ਮੁੱਕਦਾ ਜਾਂਦਾ ਹੈ ਪਾਣੀ ਲੋੜ ਮੁਤਾਬਕ ਵਰਤ। ਪਾਣੀ ਤੇ ਦਰਖਤਾਂ ਦੇ ਨਾਲ ਮੌਸਮ ਆਉਂਦੇ ਜਾਂਦੇ, ਪਾਣੀ ਤੇ ਦਰਖਤਾਂ ਦੇ ਨਾਲ ਮੌਸਮ ਆਉਂਦੇ ਜਾਂਦੇ, ਰੁੱਖਾਂ ਬਿਨ ਰੁੱਤਾਂ ਨੇ ਇੱਕ ਦਿਨ ਜਾਣਾ ਹੈ ਜੀ ਪਰਤ, ਰੁੱਖਾਂ ਬਿਨ ਰੁੱਤਾਂ ਨੇ ਇੱਕ ਦਿਨ ਜਾਣਾ ਹੈ ਜੀ ਪਰਤ। ਕਰ ਲੋ ਕੋਈ ਉਪਰਾਲਾ ਸੋਚਾਂ ਉੱਤੇ ਜ਼ੋਰ ਦਿਓ, ਕਰ ਲੋ ਕੋਈ ਉਪਰਾਲਾ ਸੋਚਾਂ ਉੱਤੇ ਜ਼ੋਰ ਦਿਓ, ਵੱਧ ਤੋਂ ਵੱਧ ਰੁੱਖ ਲਗਾਓ ਹਲੇ ਵੀ ਹੈਗਾ ਜੀ ਵਕਤ, ਵੱਧ ਤੋਂ ਵੱਧ ਰੁੱਖ ਲਗਾਓ ਹਲੇ ਵੀ ਹੈਗਾ ਵਕਤ। ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਮੈਂ ਜੀ ਸਰਕਾਰਾਂ ਨੂੰ, ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਮੈਂ ਸਰਕਾਰਾਂ ਨੂੰ, ਕੱਟਦੇ ਜਿਹੜੇ ਦਰਖਤਾਂ ਨੂੰ ਦਿਓ ਸਜ਼ਾਵਾਂ ਸਖਤ, ਕੱਟਦੇ ਜਿਹੜੇ ਦਰਖਤਾਂ ਨੂੰ ਉਹਨਾਂ ਨੂੰ ਦਿਓ ਸਜ਼ਾਵਾਂ ਸਖਤ। Shayar Meet ਇਕੱਠੇ ਹੋ ਕੇ ਸਾਰੇ ਜੰਗ ਛੇੜ ਲਈਏ, Shayar Meet ਇਕੱਠੇ ਹੋ ਕੇ ਸਾਰੇ ਜੰਗ ਛੇੜ ਲਈਏ, ਰੁੱਖ ਲਗਾਉਣ 'ਚ ਹੁਣ ਆਪਾਂ ਪੈਣ ਨਾ ਦੇਈਏ ਖੜਤ, ਰੁੱਖ ਲਗਾਉਣ 'ਚ ਜੀ ਹੁਣ ਆਪਾਂ ਪੈਣ ਨਾ ਦੇਈਏ ਖੜਤ। ਦੋਸਤੋ, ਹੌਸਲਾ ਅਫਜ਼ਾਈ ਲਈ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।